Punjab State Transmission Corporation Limited ਵੱਲੋਂ ਕੁਝ ਵੈਕੈਂਸੀਜ਼ ਸਾਡੇ ਕੋਲ ਆਈਆਂ ਨੇ। Online date of online registration, applications the online registration ਹੈ, ਇਹ 9 ਦਸੰਬਰ 2020 ਤੋਂ ਸ਼ੁਰੂ ਹੋਣੀ ਹੈ ਔਰ ਲਾਸਟ ਡੇਟ ਜਿਹੜੀ ਸਾਡੇ ਕੋਲ ਅਪਲਾਈ ਕਰਨ ਦੀ ਹੈ, ਇਹ 31 ਦਸੰਬਰ 2020 ਹੈ। ਫੀਸ ਡਿਪੋਜ਼ਿਟ ਕਰਨ ਦੀ ਲਾਸਟ ਡੇਟ 14 ਜਨਵਰੀ 21 ਹੈ। ਇਹਦੀਆਂ ਜਿਹੜੀਆਂ ਡਿਟੇਲਸ ਨੇ, ਤੁਸੀਂ ਇਹ ਇੰਸਟਰਕਸ਼ਨਸ ਨੇ, ਇਹ http://recruitment.pstcl.org ਦੇ ਵਿੱਚ ਦੇਖ ਸਕਦੇ ਹੋ। ਵੈਕੈਂਸੀ ਦਾ ਜਿਹੜਾ ਸਾਡੇ ਕੋਲੇ ਨਾਮ ਹੈ ਅਸਿਸਟੈਂਟ ਲਾਈਨਮੈਨ, 350 ਵੈਕੈਂਸੀ ਨੇ। ਪੰਜਾਬੀ ਪਾਸ ਕੈਂਡੀਡੇਟ ਹੋਵੇ ਮੈਟ੍ਰਿਕ ਲੈਵਲ ਦੇ ਉੱਤੇ ਤੇ ਉਹਨੇ ਫੁੱਲ ਟਾਈਮ ਰੈਗੂਲਰ ITI ਕੀਤੀ ਹੋਏ ਇਲੈਕਟ੍ਰੀਸ਼ੀਅਨ ਜਾਂ ਵਾਇਰਮੈਨ ਦੀ ਕਿਸੇ ਰਿਕੋਗਨਾਈਜ਼ਡ ਇੰਸਟੀਟਿਊਸ਼ਨ ਤੋਂ। ਤੋ ਜਿਹੜਾ ਪੇ ਸਕੇਲ ਹੈ, ਗਵਰਨਮੈਂਟ ਆਫ ਇੰਡੀਆ ਨੇ ਜੋ ਨੋਟੀਫਾਈ ਕੀਤਾ ਹੈ 7th central ਪੇ ਕਮਿਸ਼ਨ, ਉਹਦੇ ਹਿਸਾਬ ਦੇ ਨਾਲ ਹੋਏਗਾ ਤੇ ਉਹਦੇ ਨਾਲ ਜੋ ਵੀ ਪੰਜਾਬ ਸਰਕਾਰ ਦਾ ਫਾਈਨਾਂਸ ਡਿਪਾਰਟਮੈਂਟ ਇੰਸਟਰਕਸ਼ਨ ਇਸ਼ੂ ਕਰੇਗਾ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜੀਆਂ ਸੈਲਰੀਜ਼ ਹੋਣਗੀਆਂ। ਤੋ ਐਲੀਜੀਬਿਲਟੀ ਕੰਡੀਸ਼ਨਸ ਤੋਂ ਬਾਅਦ ਨੌਲੇਜ ਆਫ ਪੰਜਾਬੀ ਹੈ ਜਿਹੜੀ, ਇਹ ਬਹੁਤ ਇੰਪੋਰਟੈਂਟ ਹੈ, ਐਸੈਂਸ਼ੀਅਲ ਹੈ। ਤੇ ਇਹ ਜਿਹੜੀ ਸਾਡੇ ਕੋਲੇ last date of receipt of application form ਤੋਂ ਪਹਿਲਾਂ ਉਹਨਾਂ ਨੇ ਮੈਟ੍ਰਿਕੂਲੇਸ਼ਨ ਕੀਤੀ ਹੋਵੇ ਜਾਂ ਮੈਟ੍ਰਿਕੂਲੇਸ਼ਨ ਦੇ ਪੰਜਾਬੀ ਦੇ ਪੇਪਰ ਦੇ ਇਕੁਇਵਲੈਂਟ ਕੋਈ ਹੋਰ ਐਗਜ਼ਾਮ ਪਾਸ ਕੀਤਾ ਹੋਵੇ। ਏਜ ਲਿਮਿਟ ਸਾਡੇ ਕੋਲੇ 18 ਤੋਂ 37 ਸਾਲ ਤੱਕ ਹੈ ਤੇ ਏਜ ਦੇ ਵਿੱਚ ਅਪਰ ਏਜ ਲਿਮਿਟ ਰਿਲੈਕਸੇਸ਼ਨ ਨੇ, ਉਹ ਜਿਹੜੇ PSTCL ਤੇ ਪੰਜਾਬ ਗਵਰਨਮੈਂਟ ਦੇ ਰੂਲਸ ਦੇ ਹਿਸਾਬ ਨਾਲ ਨੇ। SC ਤੇ ਬੈਕਵਰਡ ਕਲਾਸਿਸ ਨੂੰ 5 ਸਾਲ ਨੇ। ਐਕਸ ਸਰਵਿਸਮੈਨ ਨੂੰ ਜਿੰਨੀ ਕੁ ਉਹਨਾਂ ਨੇ, ਇੱਕ ਰੂਲ ਹੈ, ਜਿੰਨੀ ਉਹਨਾਂ ਨੇ ਸਰਵਿਸ ਕੀਤੀ ਹੁੰਦੀ ਹੈ, ਉਹ ਉਹਨਾਂ ਦੀ ਟੋਟਲ ਏਜ ਤੋਂ ਮਾਈਨਸ ਕਰ ਦਿੰਦੇ ਆ। ਫਿਜ਼ੀਕਲੀ ਹੈਂਡੀਕੈਪ ਨੂੰ ਜਿਹੜਾ ਸਾਡੇ ਕੋਲੇ 10 ਸਾਲ ਦੀ ਹੈ। ਤੋ ਅਪਰ ਏਜ ਲਿਮਿਟ ਸਾਡੇ ਕੋਲੇ ਕੁਝ ਸਪੈਸ਼ਲ ਕੇਸਿਸ ਦੇ ਵਿੱਚ ਜਿਹੜੀ upper age limit up to 40 years ਹੈ, ਜਿਸ ਤਰ੍ਹਾਂ ਸਾਡੇ ਕੋਲੇ ਵਿਡੋਸ ਤੇ ਵੂਮਨ ਜਿਹੜੀਆਂ ਲੀਗਲੀ ਸੈਪਰੇਟਡ ਨੇ ਫਰੋਮ there husband, divorce ਨੇ, ਜਾਂ ਜਿਨ੍ਹਾਂ ਦੀ ਮੇਨਟੇਨੈਂਸ ਪੇ ਕਰਨ ਦੇ ਕੋਰਟ ਦੁਆਰਾ ਆਰਡਰ ਹੋਏ ਹੋਏ ਨੇ, ਤੋ ਜਿਹੜੀਆਂ ਕੁਝ ਵੂਮਨ ਡਿਸਰਟ ਕਰਤੀਆਂ ਗਈਆਂ ਨੇ ਹਸਬੈਂਡਸ ਤੋਂ ਤੇ ਉਹ ਸੈਪਰੇਟਲੀ ਰਹਿ ਰਹੀਆਂ ਨੇ ਦੋ ਜਾਂ ਦੋ ਤੋਂ ਵੱਧ ਸਾਲਾਂ ਤੋਂ, ਤੇ ਜਿਨ੍ਹਾਂ women whose husband have remarried, ਜਿਨ੍ਹਾਂ ਦੇ ਹਸਬੈਂਡਸ ਦੀ ਰੀਮੈਰਿਜ ਹੋ ਗਈ ਹੈ, ਤੇ wives of the serving military personnel and wives who are disabled while in the military service, ਜੇ ਕੋਈ ਫੌਜ ਦੀ ਸਰਵਿਸ ਦੇ ਦੌਰਾਨ ਡਿਸੇਬਲ ਹੋਇਆ ਤੇ ਉਹਨਾਂ ਦੀ ਪਤਨੀ ਨੂੰ ਵੀ ਜਿਹੜੀ ਹੈਗੀ ਹੈ, ਇਹ ਏਜ ਦੇ ਵਿੱਚ ਜਿਹੜੀ ਛੋਟ ਹੈ, ਇਹ 40 ਸਾਲ ਤੱਕ ਹੈ।
ਇੱਕ ਮਿੰਟ, ਇੱਕ ਮਿੰਟ, ਬਾਅਦ ਚ ਰਿਕਾਰਡਿੰਗ ਕਰ। ਤੋ ਜੇ ਏਜ ਰਿਲੈਕਸੇਸ਼ਨ ਕੋਈ ਕੈਂਡੀਡੇਟ ਹੈਗਾ, ਇਹ ਸਾਡੇ ਕੋਲੇ more than one of the five category mentioned under this paragraph, ਤੇ ਉਸ ਵੇਲੇ ਜਿਹੜਾ ਬੈਨੀਫਿਟ ਹੈ, ਇੱਕ ਤੋਂ ਜ਼ਿਆਦਾ ਹੈ, ਮਤਲਬ ਕਿ ਕੈਟਾਗਰੀ ਦੇ ਅੰਡਰ ਜੇ ਕੋਈ ਬੈਨੀਫਿਟ ਲੈਣਾ ਚਾਹੁੰਦਾ ਹੈ ਤਾਂ ਉਹਦੇ ਵਿੱਚ ਉਹਨੂੰ ਇੱਕੋ ਕੈਟਾਗਰੀ ਦੇ ਹਿਸਾਬ ਨਾਲ ਬੈਨੀਫਿਟ ਦਿੱਤਾ ਜਾਏਗਾ ਤੇ ਮੈਕਸਿਮਮ ਏਜ ਰਿਲੈਕਸੇਸ਼ਨ ਦਾ ਬੈਨੀਫਿਟ ਦਿੱਤਾ ਜਾਏਗਾ। ਰਿਜ਼ਰਵੇਸ਼ਨ ਆਫ ਪੋਸਟ ਜਿਹੜੀ ਐਜ਼ ਪਰ ਜਿਹੜੀ ਸਾਡੇ ਕੋਲੇ ਗਵਰਨਮੈਂਟ ਰੂਲਸ ਹੈ, SC, BC, ex serviceman, freedom fighter, sports persons, physically handicapped, economically weaker section ਦੇ ਲਈ ਸਿਲੈਕਸ਼ਨ ਪ੍ਰੋਸੀਜਰ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਪਹਿਲੀ ਗੱਲ ਤਾਂ educational qualification recognized institution, university ਜਾਂ ਬੋਰਡ ਤੋਂ ਚਾਹੀਦੀ ਹੈ। ਤੋ ਕੋਈ ਰਿਟਨ ਟੈਸਟ ਨਹੀਂ ਹੋਏਗਾ ਜਾਂ ਇੰਟਰਵਿਊ ਨਹੀਂ ਹੋਏਗੀ ਲਾਈਨਮੈਨ ਦੀ ਪੋਸਟ ਦੇ ਲਈ। ਮੈਰਿਟ ਜਿਹੜੀ ਹੈ, ਜਿਹੜੇ ਉਹਨਾਂ ਦੇ ਨੰਬਰ ਆਏ ਨੇ ਫਾਈਨਲ ਈਅਰ ਦੇ ਉੱਤੇ, ਇਹਨਾਂ ਦੇ ਆਧਾਰ ਦੇ ਉੱਤੇ ਇਕੱਲੀ ਹੋਏਗੀ। ਤੋ ਕੈਂਡੀਡੇਟ, ਇੱਕੋ ਹੀ ਕੰਡੀਸ਼ਨ ਹੈ ਕਿ ਕੈਂਡੀਡੇਟ ਕੋਲ ਕੁਆਲੀਫਿਕੇਸ਼ਨ ਚਾਹੀਦੀ ਹੈ last date of submission of application form ਤੋਂ ਪਹਿਲਾਂ। ਜਿਹੜਾ ਕੈਂਡੀਡੇਟ ਇਹ ਸਾਰਾ ਕੁਝ ਸਬਮਿਟ ਨਹੀਂ ਕਰ ਪਾਏਗਾ, ਉਹਦਾ ਜਿਹੜਾ ਕੈਂਡੀਡੇਚਰ ਹੈ ਉਹ ਕੈਨਸਲ ਕਰਤਾ ਜਾਊਗਾ। ਤੇ ਜੇ ਦੋ ਕੈਂਡੀਡੇਟ ਦੇ ਸੇਮ ਮਾਰਕਸ ਨੇ ਤਾਂ ਉਹਨਾਂ ਦੀ ਜਿਹੜੀ ਰਿਲੇਟਿਵ ਮੈਰਿਟ ਹੈ, ਉਹਨਾਂ ਦੀ ਉਮਰ ਦੇ ਹਿਸਾਬ ਨਾਲ ਬਣਾਈ ਜਾਏਗੀ। ਹਾਇਰ ਏਜ ਵਾਲੇ ਬੱਚੇ ਨੂੰ ਹਾਇਰ ਮੈਰਿਟ ਦੇ ਵਿੱਚ ਪਲੇਸ ਕੀਤਾ ਜਾਏਗਾ। ਇਹ ਸਾਡੇ ਕੋਲੇ ਬੇਸਿਕ ਇਨਸਟਰਕਸ਼ਨਸ ਨੇ, ਸਾਰੀਆਂ ਮੈਂ ਤੁਹਾਨੂੰ ਦੱਸ ਦਿੱਤੀਆਂ ਨੇ। ਤੁਸੀਂ ਆਪ http://recruitment.pstcl.org ਤੇ ਜਾ ਕੇ ਵਿਜ਼ਿਟ ਕਰੋ ਤੇ ਇਹਦੇ ਇਸ ਜੌਬ ਦੇ ਲਈ ਤੁਸੀਂ ਅਪਲਾਈ ਕਰੋ। ਹੋਰ ਕਾਫੀ ਜ਼ਿਆਦਾ ਕੰਡੀਸ਼ਨਸ ਨੇ ਜਿਹੜੀਆਂ ਅਸੀਂ ਕਵਰ ਨਹੀਂ ਕਰ ਸਕਦੇ, ਪਰ ਤੁਸੀਂ ਆਪ ਇਹਨੂੰ ਬੈਠ ਕੇ ਡਿਟੇਲਸ ਦੇ ਵਿੱਚ ਪੜ੍ਹ ਸਕਦੇ ਹੋ। ਮੈਂ ਇੱਕ ਵਾਰੀ ਸਾਰਾ ਇਹਨੂੰ ਸਕਰੋਲ ਕਰ ਰਿਹਾ ਤਾਂ ਜੋ ਤੁਸੀਂ ਇਹ ਸਾਰਾ ਜਿਹੜਾ ਇਨਫੋਰਮੇਸ਼ਨ ਸੈੱਟ ਹੈ, ਤੁਸੀਂ ਇਹਨੂੰ ਦੇਖ ਸਕੋ। ਤੇ ਅਸੀਂ ਇਹ ਜਿਹੜਾ ਸਾਰਾ ਇਨਫੋਰਮੇਸ਼ਨ ਸੈੱਟ ਹੈ, ਇਹ ਆਪ ਨਾਲ ਡਿਸਕ੍ਰਿਪਸ਼ਨ ਦੇ ਵਿੱਚ ਇਹਦਾ ਲਿੰਕ ਸ਼ੇਅਰ ਕਰਾਂਗੇ। ਆਪ vacancies 133 general category, EBS 35, 71 SC, 13 ST and ES, SC ਤੇ SP ਲਈ 4, BC ਲਈ 34, BC ES ਦੇ ਲਈ ਸਾਡੇ ਕੋਲੇ 7 ਨੇ, PWD ਲਈ 14, ES ਲਈ ਸਾਡੇ ਕੋਲੇ 25 ਨੇ, SP ਦੇ ਲਈ 8 ਨੇ, FF ਲਈ 3 ਨੇ। ਟੋਟਲ ਵੈਕੈਂਸੀ ਸਾਡੇ ਕੋਲ ਨੇ ਜਿਹੜੀਆਂ ਨੇ 347, ਪਲੱਸ ਸਾਡੇ ਕੋਲੇ ਬੈਕਲੌਗ ਵਾਲੀਆਂ ਵੈਕੈਂਸੀਜ਼ 3 ਨੇ। ਇਹਦੇ ਟੋਟਲ 350 ਨੇ। ਇਹ ਤਿੰਨ ਦਾ ਬੈਕਲੌਗ ਫਿਜ਼ੀਕਲੀ ਹੈਂਡੀਕੈਪ ਦੇ ਵਿੱਚ ਹੈ। ਤੋ ਆ ਸਾਰੀ ਕੈਟਾਗਰੀਜ਼ ਦੀ ਡਿਟੇਲਸ ਦੇਖ ਰੱਖੀ ਹੈ, ਇਹਨੂੰ ਡਿਟੇਲ ਦੇ ਵਿੱਚ ਪੜ੍ਹੋ ਤੇ ਉਸ ਤੋਂ ਬਾਅਦ ਇਸ ਪੋਸਟ ਦੇ ਲਈ ਅਪਲਾਈ ਕਰੋ। Thank you very much.